ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਕਿਸੇ ਵੀ ਪ੍ਰੋਜੈਕਟ ਤੇ ਇਸ ਡਿਜ਼ਾਈਨ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਲੇਡੀਜ਼ ਬਲਾਊਜ਼, ਸਕੀਵੀ। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। 12 ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। 6 ਸਲਾਈਆਂ ਦਾ ਡਿਜ਼ਾਈਨ ਹੈ। 6 ਸਲਾਈਆਂ ਤੋਂ ਬਾਅਦ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ। ਦੇਖੋ, ਜਿਹੜੀ ਇੱਥੇ ਡੱਬੀ ਬਣੀ ਹੈ, ਫਿਰ ਉਹ ਬਾਅਦ ਵਿੱਚ ਇੱਥੇ ਡੱਬੀ ਬਣਦੀ ਹੈ, ਠੀਕ ਹੈ। ਡੱਬੀਆਂ ਵਾਲਾ ਡਿਜ਼ਾਈਨ ਹੈ। ਤਿੰਨ ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਤਿੰਨ ਦੇ ਹਿਸਾਬ ਨਾਲ ਕੁੰਡੇ ਲੈਣੇ ਆ ਆਪਾਂ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ ਤਾਂ ਆਪਾਂ ਉਲਟੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਕਰਨਾ, ਠੀਕ ਹੈ। ਸਿੱਧੀ ਸਾਈਡ ਤੇ ਆਪਾਂ ਕੁੰਡੇ ਵਧਾਉਣੇ ਆ ਤਾਂ ਵਧਾ ਸਕਦੇ ਹਾਂ। ਬਾਰਡਰ ਬਣਾਉਣ ਤੋਂ ਬਾਅਦ ਸਿੱਧੀ ਸਾਈਡ ਤੋਂ ਆਪਾਂ ਇੱਕ ਸਿਲਾਈ ਇਸ ਤਰ੍ਹਾਂ ਸਿੱਧੀ ਬਣਾ ਲੈਣੀ ਹੈ। ਇੱਕ ਵਾਰ ਹੀ ਬਣਾਉਣੀ ਹੈ ਬਸ ਆਪਾਂ ਸਿਲਾਈ, ਕਿਉਂਕਿ ਆਪਣਾ ਡਿਜ਼ਾਈਨ ਹੈ ਜਿਹੜਾ ਉਲਟੀ ਸਾਈਡ ਤੋਂ ਸ਼ੁਰੂ ਹੋਊਗਾ। ਸਿੱਧੀ ਸਾਈਡ ਤੇ ਆਪਾਂ ਸਿੱਧੀ ਸਿਲਾਈ ਬਣਾ ਲੈਣੀ ਹੈ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲਈ, ਠੀਕ ਹੈ। ਇਹ ਸਿਲਾਈ ਆਪਾਂ ਡਿਜ਼ਾਈਨ ਵਿੱਚ ਨਹੀਂ ਗਿਣਨੀ, ਠੀਕ ਹੈ, ਕਿਉਂਕਿ ਇਹ ਆਪਣੀ ਇੱਕ ਵਾਰ ਹੀ ਬਣਾਈ ਹੈ ਆਪਾਂ। ਹੁਣ ਪਹਿਲੀ ਸਿਲਾਈ ਆਪਣੀ ਸ਼ੁਰੂ ਹੋਊਗੀ ਉਲਟੇ ਪਾਸੇ ਤੋਂ ਡਿਜ਼ਾਈਨ ਦੀ। ਕੰਨੀ ਵਾਲਾ ਕੁੰਡਾ ਜਿਹੜਾ ਉਤਾਰੋ ਚਾਹੇ ਬੁਣੋ, ਵਾਧੂ ਕੁੰਡਾ ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਨੂੰ ਆਪਾਂ ਪਿੱਛੇ ਕਰਨਾ ਸਿੱਧੇ ਪਾਸੇ ਵੱਲ, ਠੀਕ ਹੈ। ਤਿੰਨ ਕੁੰਡੇ ਸਲਿੱਪ ਕਰਨੇ, 1, 2, 3। ਫਿਰ ਤਿੰਨ ਕੁੰਡੇ ਆਪਾਂ ਸਿੱਧੇ ਬਣਾਉਣੇ ਆ, 1, 2, 3, ਇਸ ਤਰ੍ਹਾਂ। ਦੇਖੋ, ਥ੍ਰੈਡ ਜਿਹੜਾ ਆਪਾਂ ਥੋੜਾ ਜਿਹਾ ਲੂਜ਼ ਰੱਖਣਾ ਇਸ ਤਰ੍ਹਾਂ। ਉਸ ਤੋਂ ਬਾਅਦ ਥ੍ਰੈਡ ਆਪਾਂ ਪਿੱਛੇ ਰੱਖਣਾ, ਤਿੰਨ ਕੁੰਡੇ ਆਪਾਂ ਸਲਿੱਪ ਕਰਨੇ ਆ, 1, 2, 3, ਠੀਕ ਹੈ। ਫਿਰ ਤਿੰਨ ਕੁੰਡੇ ਸਿੱਧੇ ਬਣਾਉਣੇ ਆ, ਥ੍ਰੈਡ ਨੂੰ ਆਪਾਂ ਲੂਜ਼ ਰੱਖਣਾ, ਠੀਕ ਹੈ, ਕਸਣਾ ਨਹੀਂ ਇੱਧਰ ਥ੍ਰੈਡ ਨੂੰ। 1, 2, 3, ਫਿਰ 1 2 3, ਤਿੰਨ ਕੁੰਡੇ ਸਲਿੱਪ, ਤਿੰਨ ਕੁੰਡੇ ਸਿੱਧੇ, 1 2 3, ਤਿੰਨ ਕੁੰਡੇ ਸਲਿੱਪ, ਠੀਕ ਹੈ। ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਹੈ ਤਾਂ ਆਪਾਂ ਸਿੱਧਾ ਬਣਾ ਲਾਂਗੇ। ਦੇਖੋ ਪਹਿਲੀ ਸਿਲਾਈ ਕੰਪਲੀਟ ਹੋ ਗਈ ਉਲਟੇ ਪਾਸੇ ਤੋਂ, ਇੱਕ ਉਤਾਰ ਕੇ ਤਿੰਨ ਸਲਿੱਪ, ਤਿੰਨ ਸਿੱਧੇ, ਤਿੰਨ ਸਲਿੱਪ, ਤਿੰਨ ਸਿੱਧੇ। ਇਸੇ ਤਰ੍ਹਾਂ ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲਈ। ਹੁਣ ਦੂਸਰੀ ਸਿਲਾਈ ਆਪਣੀ ਆਊਗੀ ਸਿੱਧੀ ਸਾਈਡ ਤੋਂ। ਇੱਕ ਕੁੰਡਾ ਆਪਾਂ ਉਤਾਰ ਲੈਣਾ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ। ਹੁਣ ਆਪਾਂ ਜਿਹੜੇ ਤਿੰਨ ਕੁੰਡੇ ਇਹਨਾਂ ਨੂੰ ਆਪਾਂ ਸਲਿੱਪ ਹੀ ਕਰਨਾ ਇਸ ਤਰ੍ਹਾਂ, ਥ੍ਰੈਡ ਅੱਗੇ ਕਰਕੇ 1 2 3 ਇਸ ਤਰ੍ਹਾਂ, ਠੀਕ ਹੈ। ਤਿੰਨ ਕੁੰਡੇ ਆਪਾਂ ਬਣਾਉਣੇ ਆ ਉਲਟੇ, 1 2 3। ਉਸ ਤੋਂ ਬਾਅਦ ਜਿਹੜੇ ਸਲਿੱਪ ਕੀਤੇ ਥ੍ਰੈਡ ਅੱਗੇ ਰੱਖ ਕੇ ਉਹਨਾਂ ਨੂੰ ਆਪਾਂ ਸਲਿੱਪ ਹੀ ਕਰਨਾ ਇਸ ਤਰ੍ਹਾਂ, ਠੀਕ ਹੈ। ਫਿਰ ਤਿੰਨ ਬਣਾਉਣੇ ਆ ਉਲਟੇ, 1 2 3। ਸਲਿੱਪ ਕੀਤੇ ਜਿਹੜੇ ਉਹਨਾਂ ਨੂੰ ਸਲਿੱਪ ਕਰਨਾ, 1 2 3, ਤਿੰਨ ਬਣਾਉਣੇ ਆ ਉਲਟੇ, 1 2 3, ਤਿੰਨ ਕਰਨੇ ਆ ਸਲਿੱਪ, 1 2 3, ਠੀਕ ਹੈ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਕਿਉਂਕਿ ਆਪਣੀ ਸਿੱਧੀ ਸਿਲਾਈ ਹੈ। ਪਹਿਲਾਂ ਉਲਟੇ ਪਾਸੇ ਤੋਂ ਸਿਲਾਈ ਬਣਾਈ ਆਪਾਂ, ਹੁਣ ਸਿੱਧੇ ਪਾਸੇ ਤੋਂ ਦੂਸਰੀ ਸਿਲਾਈ ਬਣਾਈ ਹੈ, ਠੀਕ ਹੈ। ਤੀਸਰੀ ਸਿਲਾਈ ਉਲਟ ਪਾਸੇ ਤੋਂ, ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਹੈ, ਦੇਖੋ ਇਸ ਤਰ੍ਹਾਂ ਸਾਰੀ ਸਿਲਾਈ ਉਲਟੀ ਬਣਾ ਲੈਣੀ ਹੈ। ਚੌਥੀ ਸਿਲਾਈ ਸਿੱਧੇ ਪਾਸੇ ਤੋਂ, ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ।
ਦੇਖੋ, ਚੌਥੀ ਸਿਲਾਈ ਆਪਾਂ ਕੰਪਲੀਟ ਕਰ ਲਈ। ਹੁਣ ਆਪਾਂ ਪੰਜਵੀਂ ਸਿਲਾਈ ਕੰਪਲੀਟ ਕਰਨੀ ਹੈ ਉਲਟ ਪਾਸੇ ਤੋਂ। ਪੰਜਵੀਂ ਸਿਲਾਈ ਸਾਰੀ ਆਪਾਂ ਉਲਟੀ ਬਣਾ ਲਾਂਗੇ ਉਲਟ ਪਾਸੇ ਤੋਂ। ਸਾਰੀ ਸਿਲਾਈ ਮੈਂ ਤੁਹਾਨੂੰ ਇਸ ਕਰਕੇ ਕੰਪਲੀਟ ਕਰਕੇ ਦਿਖਾਉਣੀ ਹੈ ਤਾਂ ਜੋ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ, ਠੀਕ ਹੈ, ਤੁਸੀਂ ਆਸਾਨੀ ਨਾਲ ਡਿਜ਼ਾਈਨ ਨੂੰ ਬਣਾ ਸਕੋ। ਪੰਜਵੀਂ ਸਿਲਾਈ ਉਲਟ ਪਾਸੇ ਤੋਂ ਉਲਟੀ ਬਣਾ ਕੇ ਆਪਾਂ ਕੰਪਲੀਟ ਕਰ ਲਈ। ਹੁਣ ਆਪਾਂ ਛੇਵੀਂ ਸਿਲਾਈ ਬਣਾਉਣੀ ਹੈ। ਦੇਖੋ, ਧਿਆਨ ਨਾਲ ਦੇਖਿਓ, ਛੇਵੀਂ ਸਿਲਾਈ। ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਤਿੰਨ ਤਿੰਨ ਕੁੰਡਿਆਂ ਤੇ ਆਪਣਾ ਡਿਜ਼ਾਈਨ ਸੀ, ਤਿੰਨ ਸਲਿੱਪ ਤਿੰਨ ਸਿੱਧੇ। ਹੁਣ ਆਪਾਂ ਤਿੰਨ ਕੁੰਡਿਆਂ ਵਿੱਚੋਂ ਪਹਿਲਾਂ ਇੱਕ ਕੁੰਡਾ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਠੀਕ ਹੈ। ਹੁਣ ਜਿਹੜੇ ਆਪਣੇ ਦੋ ਥ੍ਰੈਡ ਹੈ ਇਸ ਤਰ੍ਹਾਂ, ਇਹਨਾਂ ਦੇ ਨੀਚੇ ਦੀ ਸਿਲਾਈ ਕੱਢ ਕੇ ਜਿਹੜਾ ਆਪਣਾ ਦੂਸਰਾ ਕੁੰਡਾ ਇਹਨੂੰ ਬਣਾਉਣਾ ਆਪਾਂ ਸਿੱਧਾ, ਫਿਰ ਇਹ ਸਿਲਾਈ ਦੇ ਨੀਚੇ ਦੀ ਇਸ ਤਰ੍ਹਾਂ ਲੈ ਆਉਣਾ। ਦੇਖੋ, ਇਸ ਤਰ੍ਹਾਂ ਇਹ ਕੁੰਡਾ ਬਣਾ ਲੈਣਾ ਆਪਾਂ ਸਿੱਧਾ ਇਸ ਤਰ੍ਹਾਂ, ਠੀਕ ਹੈ। ਫਿਰ ਉਸ ਤੋਂ ਬਾਅਦ 1 2 3, ਤਿੰਨ ਕੁੰਡੇ ਜਿਹੜੇ ਸਿੱਧੇ ਸੀ ਇਹ ਵੀ ਆਪਾਂ ਸਿੱਧੇ ਬਣਾ ਲਏ। ਉਸ ਤੋਂ ਬਾਅਦ ਹੁਣ ਇਹ ਤਿੰਨ ਕੁੰਡਿਆਂ ਵਿੱਚੋਂ ਫਿਰ ਇੱਕ ਕੁੰਡਾ ਆਪਾਂ ਪਹਿਲਾਂ ਸਿੱਧਾ ਬਣਾ ਲੈਣਾ, ਠੀਕ ਹੈ। ਹੁਣ ਆਪਾਂ ਦੋ ਥ੍ਰੈਡ ਜਿਹੜੇ ਦਿਖਾਈ ਦਿੰਦੇ ਆ ਨੀਚੇ ਦੀ ਸਿਲਾਈ ਕੱਢ ਕੇ ਇਹ ਕੁੰਡਾ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਫਿਰ ਨੀਚੇ ਦੀ ਇਸ ਤਰ੍ਹਾਂ ਲੈ ਆਉਣਾ, ਠੀਕ ਹੈ। ਇਸ ਤਰ੍ਹਾਂ ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਠੀਕ ਹੈ। ਤਾਂ ਵਿੱਚ ਜਿਹੜੇ ਆਪਣੇ ਕੋਲ ਪੰਜ ਕੁੰਡੇ ਸਿੱਧੇ ਆ ਜਾਂਦੇ, ਇੱਕ ਆਪਣੇ ਕੋਲ ਇਹ ਆ ਗਿਆ, 2 3 4 5 ਕੁੰਡੇ ਸਿੱਧੇ ਆ ਗਏ। ਉਸ ਤੋਂ ਬਾਅਦ ਫਿਰ ਜਿਹੜੇ ਆਪਾਂ ਨੂੰ ਇਹ ਦੋ ਥ੍ਰੈਡ ਦਿਖਾਈ ਦਿੰਦੇ, ਨੀਚੇ ਦੀ ਸਿਲਾਈ ਇਸ ਤਰ੍ਹਾਂ ਲਿਜਾਣੀ ਹੈ, ਇਹ ਕੁੰਡਾ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਫਿਰ ਨੀਚੇ ਦੀ ਲੈ ਆਉਣਾ ਇਸ ਤਰ੍ਹਾਂ। ਦੇਖੋ, ਫਿਰ ਉਸ ਤੋਂ ਬਾਅਦ 1 2 3 4 5, ਠੀਕ ਹੈ, ਪੰਜ ਕੁੰਡੇ ਸਿੱਧੇ ਬਣਾ ਲਏ। ਫਿਰ ਉਸੇ ਤਰ੍ਹਾਂ ਦੋ ਥ੍ਰੈਡ ਦੇ ਨੀਚੇ ਦੀ ਸਿਲਾਈ ਲਿਜਾ ਕੇ ਇਹ ਕੁੰਡਾ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਠੀਕ ਹੈ। ਫਿਰ ਇਹ ਕੁੰਡਾ ਸਿੱਧਾ, ਲਾਸਟ ਵਾਲਾ ਵੀ ਸਿੱਧੀ ਸਿਲਾਈ ਹੈ, ਸਿੱਧਾ ਬਣਾ ਲਾਂਗੇ। ਦੇਖੋ, 6 ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ, ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਆਇਆ। ਸੱਤਵੀਂ ਸਿਲਾਈ ਉਲਟ ਪਾਸੇ ਤੋਂ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ, ਠੀਕ ਹੈ। ਡਿਜ਼ਾਈਨ ਆਪਣਾ ਉਹੀ ਹੈ। ਇੱਕ ਕੁੰਡਾ ਉਤਾਰ ਕੇ ਪਹਿਲਾਂ ਆਪਾਂ ਤਿੰਨ ਕੁੰਡੇ ਜਿਹੜੇ ਸਲਿੱਪ ਕੀਤੇ ਸੀ, ਤਾਂ ਹੁਣ ਆਪਾਂ ਥ੍ਰੈਡ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ, ਠੀਕ ਹੈ। ਥ੍ਰੈਡ ਪਿੱਛੇ ਰੱਖ ਕੇ ਤਿੰਨ ਕੁੰਡੇ ਸਲਿੱਪ ਕਰਾਂਗੇ, ਠੀਕ ਹੈ। ਫਿਰ ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਤਿੰਨ ਕੁੰਡੇ ਸਲਿੱਪ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, 1, 2, 3, ਤਿੰਨ ਕੁੰਡੇ ਸਲਿੱਪ ਕਰਾਂਗੇ, ਥ੍ਰੈਡ ਪਿੱਛੇ ਹੀ ਰੱਖਣਾ। ਲਾਸਟ ਤੇ ਜਿਵੇਂ ਆਪਾਂ ਸਟਾਰਟਿੰਗ 'ਚ ਬਣਾਏ ਉਸੇ ਤਰ੍ਹਾਂ ਤਿੰਨ ਕੁੰਡੇ ਆਪਣੇ ਕੋਲ ਸਿੱਧੇ ਆ ਗਏ, ਠੀਕ ਹੈ। ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਹੈ। ਦੇਖੋ ਇਸ ਤਰ੍ਹਾਂ ਅੱਠਵੀਂ ਸਿਲਾਈ ਆ ਗਈ ਡਿਜ਼ਾਈਨ ਦੀ ਆਪਣੇ ਕੋਲ। ਹੁਣ ਇੱਕ ਕੁੰਡਾ ਉਤਾਰ ਕੇ ਹੁਣ ਜਿਹੜੇ ਤਿੰਨ ਉਧਰ ਆਪਾਂ ਸਿੱਧੇ ਬਣਾਏ ਆ ਉਲਟ ਪਾਸੇ ਤੇ, ਇੱਧਰ ਆਪਾਂ ਉਲਟੇ ਬਣਾਉਣੇ ਆ। ਦੇਖੋ ਇਸ ਤਰ੍ਹਾਂ 1, 2, 3, ਠੀਕ ਹੈ। ਫਿਰ ਜਿਹੜੇ ਆਪਣੇ ਤਿੰਨ ਸਲਿੱਪ ਹੈ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਸਲਿੱਪ ਕਰਨਾ ਹੈ ਥ੍ਰੈਡ ਅੱਗੇ ਰੱਖ ਕੇ। ਫਿਰ ਤਿੰਨ ਕੁੰਡੇ ਉਲਟੇ, 1, 2, 3, ਠੀਕ ਹੈ। ਫਿਰ ਤਿੰਨ ਕੁੰਡੇ ਸਲਿੱਪ, ਫਿਰ ਉਸ ਤੋਂ ਬਾਅਦ ਤਿੰਨ ਕੁੰਡੇ ਉਲਟੇ, 1, 2, 3, ਫਿਰ ਤਿੰਨ ਕੁੰਡੇ ਸਲਿੱਪ, ਤਿੰਨ ਕੁੰਡੇ ਫਿਰ ਉਲਟੇ। ਲਾਸਟ ਵਾਲਾ ਸਿੱਧਾ ਬਣਾਵਾਂਗੇ ਕਿਉਂਕਿ ਆਪਣੀ ਸਿੱਧੀ ਸਿਲਾਈ, ਠੀਕ ਹੈ। ਇਸ ਤਰ੍ਹਾਂ ਹੁਣ ਆਪਣੀ ਆ ਗਈ ਨੌਵੀਂ ਸਿਲਾਈ ਉਲਟ ਪਾਸੇ ਤੋਂ। ਇੱਕ ਕੁੰਡਾ ਉਤਾਰ ਕੇ ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਦੇਖੋ ਇਸ ਤਰ੍ਹਾਂ 10ਵੀਂ ਸਿਲਾਈ ਸਿੱਧੇ ਪਾਸੇ ਤੋਂ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ।
ਦੇਖੋ ਇਸ ਤਰ੍ਹਾਂ 11ਵੀਂ ਸਿਲਾਈ ਉਲਟ ਪਾਸੇ ਤੋਂ ਸਾਰੀ ਆਪਾਂ ਉਲਟੀ ਬਣਾਵਾਂਗੇ। ਹੁਣ 12ਵੀਂ ਸਿਲਾਈ ਤੁਸੀਂ ਧਿਆਨ ਨਾਲ ਦੇਖਿਓ, ਠੀਕ ਹੈ, ਛੇਵੀਂ ਸਿਲਾਈ ਦੀ ਤਰ੍ਹਾਂ। ਦੇਖੋ ਹੁਣ ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਕੰਨੀ ਵਾਲਾ ਤੁਹਾਡੀ ਆਪਣੀ ਮਰਜ਼ੀ, ਵਾਧੂ ਕੁੰਡਾ। ਉਸ ਤੋਂ ਬਾਅਦ ਤਿੰਨ ਕੁੰਡੇ ਆਪਣੇ ਜਿਹੜੇ ਇਹ ਸਿੱਧੇ ਆ, ਦੇਖੋ ਇਹਨਾਂ ਨੂੰ ਆਪਾਂ ਸਿੱਧੇ ਹੀ ਬਣਾ ਲੈਣਾ। 1, 2, 3। ਅੱਗੇ ਤਿੰਨ ਕੁੰਡੇ ਆਪਣੇ ਆ ਸਲਿੱਪ, ਜਿਨ੍ਹਾਂ ਦੇ ਨੀਚੇ ਥ੍ਰੈਡ ਦਿਖਾਈ ਦਿੰਦਾ। ਦੇਖੋ ਦੋ ਥ੍ਰੈਡ ਦਿਖਾਈ ਦਿੰਦੇ ਆਪਾਂ ਨੂੰ। ਇਹਨਾਂ ਵਿੱਚੋਂ ਆਪਾਂ ਹੁਣ ਇੱਕ ਹੋਰ ਕੁੰਡਾ ਸਿੱਧਾ ਬਣਾ ਲੈਣਾ। ਇੱਕ ਉਤਾਰ ਕੇ ਚਾਰ ਕੁੰਡੇ ਸਿੱਧੇ ਹੋ ਗਏ। ਫਿਰ ਉਸੇ ਤਰ੍ਹਾਂ ਜਿਹੜੇ ਦੋ ਥ੍ਰੈਡਾਂ ਨੀਚੇ ਦੀ ਸਿਲਾਈ ਕੱਢ ਕੇ ਕੁੰਡਾ ਆਪਾਂ ਸਿੱਧਾ ਬਣਾ ਲੈਣਾ। ਦੇਖੋ ਇਸ ਤਰ੍ਹਾਂ, ਫਿਰ ਨੀਚੇ ਦੀ ਲੈ ਆਉਣਾ ਇਸ ਤਰ੍ਹਾਂ, ਠੀਕ ਹੈ। ਫਿਰ ਉਸ ਤੋਂ ਬਾਅਦ 1, 2, 3, 4, 5 ਕੁੰਡੇ ਸਿੱਧੇ, ਕਿਉਂਕਿ ਤਿੰਨ ਕੁੰਡੇ ਤਾਂ ਆਪਣੇ ਜਿਹੜੇ ਸਿੱਧੇ ਇਹ ਹੋ ਜਾਂਦੇ, ਇੱਕ ਕੁੰਡਾ ਇੱਧਰੋਂ ਇੱਕ ਇੱਧਰੋਂ, ਪੰਜ ਕੁੰਡੇ ਹੋ ਜਾਂਦੇ ਆ। ਫਿਰ ਉਸੇ ਤਰ੍ਹਾਂ ਦੋ ਥ੍ਰੈਡ ਦੇ ਨੀਚੇ ਦੀ ਸਿਲਾਈ ਕੱਢ ਕੇ ਇਹ ਕੁੰਡਾ ਸਿੱਧਾ ਬਣਾ ਲੈਣਾ। ਦੇਖੋ ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ 1, 2, 3, 4, 5 ਕੁੰਡੇ ਸਿੱਧੇ। ਉਸ ਤੋਂ ਬਾਅਦ ਫਿਰ ਦੋ ਥ੍ਰੈਡ ਦੇ ਨੀਚੇ ਦੀ ਸਿਲਾਈ ਕੱਢ ਕੇ ਕੁੰਡਾ ਸਿੱਧਾ ਬਣਾ ਕੇ ਸਿਲਾਈ ਫਿਰ ਵਾਪਸ ਨੀਚੇ ਦੀ ਲੈ ਆਉਣੀ ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ 1, 2, 3, 4, 5 ਕੁੰਡੇ ਆ ਗਏ ਆਪਣੇ ਸਿੱਧੇ। ਦੇਖੋ ਇਹੀ 12 ਸਲਾਈਆਂ ਨੂੰ ਆਪਾਂ ਬਾਰ-ਬਾਰ ਜਿਹੜਾ ਰਿਪੀਟ ਕਰਨਾ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਦੇਖੋ, ਠੀਕ ਹੈ। ਡਿਜ਼ਾਈਨ ਜੇਕਰ ਤੁਹਾਨੂੰ ਸੋਹਣਾ ਲੱਗਿਆ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਇੱਕ ਹੋਰ ਨਵੇਂ ਡਿਜ਼ਾਈਨ ਨਾਲ। ਧੰਨਵਾਦ।